ਸ਼ਾਰਟ ਤੂੰ ਕਰ ਲਾ, ਮੈਂ ਤਾਂ ਲਾਈਵ ਕਰਨ ਲੱਗਿਆ।
ਉਹ ਵਾਕਿਆ ਹੀ
ਰਜਿੰਦਰ ਨਹੀਂ।
ਆਪਾਂ ਨੇ ਹੁੰਦੀਆਂ ਉਹਨਾਂ ਨੂੰ ਜਾ ਲੈਣ ਇਹਨੇ ਵੀ ਇਹਨੂੰ ਫੋਨ ਫੜਾ ਦਿੰਦੇ।
ਖਿਚਵਾਣਾ ਮੈਂ ਦੇਖ ਲਓ। ਸਾਰਾ ਮੈਂ ਅੱਗੇ ਆ।
ਕਿੱਥੇ ਕਰੀ ਜੀ? ਉੱਥੇ ਉੱਥੇ ਕਰ
ਮੈਂ ਥੋੜੀ ਕਰਾਈ ਭਾਜੀ, ਮੈਂ ਥੋੜੀ ਕਰਾਉਣ ਦਿਆ।
ਤੁਸੀਂ ਕਿਹਾ ਕਿ ਇੱਧਰ ਲੈ ਆਓ, ਇੱਧਰ ਲੈ।
ਮੈਂ ਤੇ ਨਹੀਂ ਕਿਹਾ।
ਆਓ ਜੀ, ਫਿਰ ਰਹਿਣ ਦੋ, ਕਿਸੇ ਨੇ ਨਹੀਂ ਕਿਹਾ ਫਿਰ ਫਿਰ ਤੁਸੀਂ ਕਿਹਾ ਨਹੀਂ ਤਾਂ ਫਿਰ ਐਵੇਂ ਨਾ ਨਾ ਕਰ।
ਇੱਕ ਮਿੰਟ।
ਮੈਨੂੰ ਨਾ ਕਹੋ।
ਭਾਜੀ, ਇੱਕ ਮਿੰਟ ਰੁਕਿਓ, ਮੈਂ ਫੋਟੋ ਲੈ ਲਾਂ ਇੱਕ।
ਸਿਮਰਨ ਕਰ ਲਾ।
ਮੇਰੇ ਫੋਨ 'ਚ ਨਹੀਂ ਆਉਂਦੀ। ਬਸ ਕਰ ਲਈ ਉਹਨਾਂ ਨੇ, ਸਾਡੀ ਟੀਮ ਨੇ ਕਰ ਲਈ।
ਬਸ ਬਸ ਬਸ। ਮੈਮ, ਤੁਸੀਂ ਵੀ ਮਾੜਾ ਨਾਲ।
ਮੈਂ ਨਹੀਂ ਕਰ ਰਿਹਾ।
ਜਿਵੇਂ ਉੱਤੇ ਹਮਲਾ ਕਰਨਾ।
ਸੱਚਖੰਡ ਸ੍ਰੀ harimander sahib ਪਹੁੰਚੇ ਨੇ ਨਤਮਸਤਕ ਹੋਣ।
ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ, ਸੱਚੇ ਪਾਤਸ਼ਾਹ ਕੀ ਹੁਕਮ ਹੈ? ਹੁਣ ਬਾਤ ਦੁਸ਼ਮਣ ਦਾ ਸਾਡੇ ਘਰ ਆ।
ਬਸ ਜੀ।
ਮੇਰੇ ਤੋਂ ਵੱਡੇ।
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਬੇਨਤੀ ਕਰਨ ਆਏ ਜੀ, ਜਿੱਦਾਂ ਹਰ ਬੰਦਾ ਹੀ ਇੱਥੇ ਅਰਦਾਸ ਬੇਨਤੀ ਕਰਨ ਆਉਂਦਾ, ਅਸੀਂ ਇੱਕ ਫਿਲਮ ਦੀ ਅਰਦਾਸ ਕਰਨ ਆਏ ਆ, ਲੰਬੜਾਂ ਦਾ ਲਾਣਾ। ਸਾਡੀ ਫਿਲਮ ਆ ਰਹੀ ਹੈ ਛੱਬੀ ਜਨਵਰੀ ਨੂੰ ਔਰ ਉਹ ਤਾਜ ਬਾਈ ਜੀ ਨੇ ਡਾਇਰੈਕਟ ਕੀਤੀ ਹੈ, ਸਾਰਾ ਜੀ ਹੈ ਤੇ ਭੈਣ ਨੀਤਾ ਦੇਵਗਨ ਜੀ ਆ, ਹੋਰ ਬਹੁਤ ਅੱਛੇ ਕਲਾਕਾਰ ਆ, ਸੋ ਜਿਨ੍ਹਾਂ ਦੇ ਵਿੱਚ ਕੰਮ ਕੀਤਾ। ਸੋ ਅੱਜ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਨ ਆਏ ਆ ਕਿ ਸਾਡੀ ਮਿਹਨਤ ਨੂੰ ਭਾਗ ਲੱਗਣ ਔਰ ਬਾਬਾ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖੇ। ਤੇ ਬਾਕੀ ਇਹ ਸਾਡੀ ਹੀਰੋਇਨ ਆ, ਇਹ ਸਾਡੇ ਮੇਨ ਥੰਮ ਆ ਜੀ, ਪਿੱਲਰ ਆ, ਤੇ ਮੈਂ ਕਹਿੰਦਾ ਵੀ ਇਹਨਾਂ ਤੋਂ ਵੀ ਥੋੜ੍ਹਾ ਥੋੜ੍ਹਾ ਪੁੱਛਿਆ ਜਾਵੇ ਤੇ ਬਹੁਤ ਵਧੀਆ ਗੱਲ ਆ।
ਨੀਵੇਂ ਫਿਲਮ ਨੂੰ ਤੁਸੀਂ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ। ਉਹਦੇ ਤੋਂ ਬਾਅਦ ਉਸੇ ਤਰ੍ਹਾਂ ਦੇ ਹੀ ਜਲੌ ਵਾਲੀ ਬਟ ਥੋੜ੍ਹੇ ਜਿਹੇ ਡਿਫਰੈਂਟ ਕਿਰਦਾਰ ਵਾਲੀ ਫਿਲਮ ਹੈ, ਜਿਹਨੂੰ ਤਾਜ ਹੋਣਾ ਨੇ ਡਾਇਰੈਕਟ ਕੀਤਾ ਹੈ, ਲੰਬੜਾਂ ਦਾ ਲਾਣਾ। ਇਹ ਫਿਲਮ ਛੱਬੀ ਤਰੀਕ ਨੂੰ ਸਾਰੇ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ ਤੇ ਅੱਜ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ।
ਕਿਸ ਤਰ੍ਹਾਂ ਦਾ ਕਿਰਦਾਰ ਹੈਗਾ ਫਿਲਮ ਦੇ ਵਿੱਚ?
ਜਿਸ ਤਰ੍ਹਾਂ ਦੇ ਹੁੰਦੇ ਵੀਰੇ, ਬਸ ਉਸ ਤਰ੍ਹਾਂ ਦਾ ਹੀ ਆ, ਚੜ੍ਹਦੀ ਕਲਾ ਵਾਲਾ।
ਕੀ ਸਟੋਰੀ ਕੀ ਹੈਗੀ ਫਿਲਮ ਦੀ?
ਫੈਮਿਲੀ ਦੀ ਕਹਾਣੀ ਹੈਗੀ ਆ।
ਨਾ ਨਾ ਦੱਸਿਓ ਨਾ।
ਫਿਲਮ ਜੋ ਦੇਖਣੀ ਹੈ।
ਛੱਬੀ ਤਰੀਕ ਨੂੰ ਮੈਂ ਦੱਸਦਾ, ਛੱਬੀ ਤਰੀਕ ਨੂੰ ਪਤਾ
ਤੇ ਕਮੇਡੀ ਸਟੋਰੀ ਆ, ਬਸ ਇਹੀ ਕਹਿ ਸਕਦੇ ਹਾਂ ਕਿ ਕਮੇਡੀ ਹੈਗੀ ਆ ਜ਼ਬਰਦਸਤ ਕਿਸਮ ਦੀ, ਔਰ ਪਰਿਵਾਰ ਦੇ ਵਿੱਚ ਬੜਾ ਕੁਝ ਇਹੋ ਜਿਹਾ ਵਾਪਰਦਾ ਕਿ ਨਿੱਤ ਨਵੇਂ ਪੰਗੇ ਪਵਾੜੇ ਪੈਂਦੇ ਨੇ ਕਾਮਿਕ, ਤੇ ਉਹੀ ਸਾਰਾ ਕੁਝ ਇਹਦੇ ਵਿੱਚ ਲੈ ਕੇ ਆ।
ਤੇ ਪਰਿਵਾਰ ਵਾਲਾ ਮਾਹੌਲ ਹੋ ਜਾਂਦਾ ਹੈ, ਕਮੇਡੀਅਨ ਹੋ ਜਾਂਦੀ ਹੈ।
ਜੀ ਬਿਲਕੁਲ, ਇਸੇ ਕਰਕੇ ਮੈਨੂੰ ਲੈਂਦੇ ਨੇ ਫਿਲਮ 'ਚ।
ਪੁੱਛਣਾ ਤੁਸੀਂ? ਹਾਂਜੀ, ਪੁੱਛੋ।
ਅੱਜ ਅੰਮ੍ਰਿਤਸਰ ਆਏ।
ਹਾਂਜੀ, ਉਹੀ ਮੈਂ ਕਹਿ ਰਹੀ ਸੀ, ਅੱਜ ਅਸੀਂ ਇੱਥੇ ਪਹੁੰਚੇ ਹਾਂ harimander sahib. ਸਾਡੀ ਮੂਵੀ ਆ ਰਹੀ ਹੈ ਪੱਚੀ ਤਰੀਕ ਨੂੰ, ਪੱਚੀ ਛੱਬੀ ਛੱਬੀ ਜਨਵਰੀ ਨੂੰ ਸਾਡੀ ਮੂਵੀ ਆ ਰਹੀ ਹੈ ਲੰਬੜਾਂ ਦਾ ਲਾਣਾ, ਤੇ ਬਹੁਤ ਹੀ ਸੋਹਣੀ ਸਟਾਰ ਕਾਸਟ ਹੈ। ਤਾਜ ਸਾਹਿਬ ਨੇ ਲਿਖੀ ਹੈ, ਉਹਨਾਂ ਨੇ ਹੀ ਡਾਇਰੈਕਟ ਕੀਤੀ ਹੈ। ਅ, ਬਹੁਤ ਹੀ ਸੋਹਣਾ ਕਨਸੈਪਟ ਹੈ, ਡਿਫਰੈਂਟ ਹੈ, ਪੂਰਾ ਪਰਿਵਾਰਿਕ ਹੈ। ਸਭ ਨਾਲ ਬਹਿ ਕੇ ਸਾਰੇ ਪਰਿਵਾਰ ਦੇ ਨਾਲ ਇੰਜੋਏ ਕਰਿਓ ਤੇ ਇਹੀ ਸੇ ਅਰਦਾਸ ਕਰਨ ਆਇਆ ਕਿ ਜਿੰਨੀ ਸਾਡੀ ਮਿਹਨਤ ਹੋਈ ਹੈ ਉਨਾ ਹੀ ਸਾਡਾ ਫਲ ਮਿਲੇ ਵਧੀਆ ਸਾਨੂੰ, ਤਾਂ ਕਰਕੇ ਅਸੀਂ ਅੱਜ ਅੰਮ੍ਰਿਤਸਰ ਪਹੁੰਚੇ।
ਇੰਨੇ ਤਜਰਬੇਦਾਰ ਅਦਾਕਾਰ ਨਾਲ ਕੰਮ ਕਿਸ ਤਰ੍ਹਾਂ ਦਾ ਤਜਰਬਾ ਮਿਲਿਆ?
ਕੰਮ ਕਰਕੇ
ਅਸੀਂ ਤਿੰਨੇ ਜਣੇ ਪਹਿਲੋਂ ਵੀ ਮੰਜੇ ਬਿਸਤਰੇ ਵਨ ਦੇ ਵਿੱਚ ਸੀਗੇ, ਮੈਂ, ਸੰਗਾ ਐਂਡ ਗੁਰਪਾਲ ਔਰ ਉਦੋਂ ਹੀ ਮੇਰੀ ਬੇਟੀ ਬਣੇ ਸੀ, ਹੁਣ ਮੇਰੀ ਨੂੰਹ ਬਣੇ ਨੇ।
ਹਾਂ। ਸਾਰਾ ਗੁਰਪਾਲ ਜੀ। ਹਾਂ, ਪਹਿਲਾਂ ਮੈਂ ਬੇਟੀ ਸੀ।
ਸੈੱਟ ਤੇ ਭਾਜੀ ਪਰਿਵਾਰਕ ਜਿਹਾ ਮਾਹੌਲ ਹੈ, ਕਿਉਂਕਿ ਸਾਰੇ ਫੈਮਿਲੀ ਮੈਂਬਰ ਹੀ ਹੁੰਦੇ ਆ, ਕਿਉਂਕਿ ਹਮੇਸ਼ਾ ਉਹੀ ਕਲਾਕਾਰ ਆ ਤੇ ਜਾਂ ਡਾਇਰੈਕਟਰ ਚੇਂਜ ਹੋ ਜਾਂਦਾ ਜਾਂ ਡਾਇਰੈਕਟਰ ਦੂਸਰੀ ਫਿਲਮ 'ਚ ਆ ਜਾਂਦਾ, ਸੋ ਇਸ ਕਰਕੇ ਉਹ ਬਹੁਤ ਵਧੀਆ ਖੁਸ਼ਨੁਮਾ ਮਾਹੌਲ ਹੁੰਦਾ।
ਅਪਗ੍ਰੇਡ ਹੋ ਗਿਆ।
ਸੋ ਸਾਰੇ ਵਧੀਆ ਢੰਗ ਨਾਲ ਅਸੀਂ ਤਾਂ
ਬਹੁਤ ਵਧੀਆ।
ਮੈਮ, ਦੇਸ਼ ਦੁਨੀਆ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦਾ ਕੱਦ ਵੱਧ ਰਿਹਾ ਹੈ।
ਥੱਲੇ ਕਰੋ ਯਾਰ, ਮਾਈਕ ਥੱਲੇ ਕਰੋ।
ਹਾਂਜੀ,
ਯੂਥ ਅਦਾਕਾਰਾਂ ਨੂੰ ਇਹ ਸਭ ਸਬੱਬ ਦੇਖ ਕੇ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਸਾਨੂੰ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ। ਮਤਲਬ ਅ, ਮੈਨੂੰ ਫਸਟ ਆਫ ਜਿਹੜਾ ਪਹਿਲਾ ਕੁਐਸਚਨ ਸੀਗਾ ਵੀ ਇੰਨੇ ਦਿੱਗਜ ਨੇ, ਮੇਰੇ ਸੀਨੀਅਰਸ ਨੇ ਸਾਰੇ, ਉਹਨਾਂ ਨਾਲ ਕੰਮ ਕਰਕੇ ਹੈ ਨਾ ਮੈਂ ਬਹੁਤ ਖੁਸ਼ਨਸੀਬ ਮਹਿਸੂਸ ਕਰਦੀ ਹਾਂ ਆਪਣੇ ਆਪ ਨੂੰ ਅਤੇ ਮੈਂ ਬਹੁਤ ਥੈਂਕਫੁਲ ਹਾਂ ਰੱਬ ਦੀ। ਤਾਜ ਸਰ ਦੀ ਮੈਂ ਪਹਿਲੀ ਮੂਵੀ ਦੇਖੀ ਸੀਗੀ ਜਿਹੜੀ ਮੈਨੂੰ ਬਹੁਤ ਜ਼ਿਆਦਾ ਟੱਚ ਕੀਤੀ ਸੀ, ਲਵਰ, ਅਤੇ ਮੈਂ ਹਮੇਸ਼ਾ ਦਾ ਉਹਨਾਂ ਨਾਲ ਕੰਮ ਕੰਮ ਕਰਨਾ ਚਾਹੁੰਦੀ ਸੀ। ਮੈਮ ਨਾਲ ਮੈਂ ਆਲਰੇਡੀ ਕਰ ਚੁੱਕੀ ਹਾਂ, ਮੈਂ ਫੈਨ ਆ ਇਹਨਾਂ ਦੀ। ਸਰ ਤਾਂ ਛੱਡੀ ਦੋ ਗੱਲਾਂ ਹਨ, ਤਾਂ ਸਾਰਿਆਂ ਨੂੰ ਪਤਾ ਹੈ ਨਾ, ਜਦੋਂ ਸਾਰੇ ਇਹਨਾਂ ਨੂੰ ਦੇਖ ਕੇ ਹੱਸਦੇ ਆ, ਮੇਰਾ ਐ ਹੁੰਦਾ ਵਾਹ ਯਾਰ, ਹੈ ਨਾ ਗੱਲਬਾਤ। ਤਾਂ ਮੈਂ ਬਹੁਤ ਖੁਸ਼ ਨਸੀਬ ਹਾਂ, ਮੈਂ ਇਹਨਾਂ ਦੇ ਨਾਲ ਹੈਗੀ ਹਾਂ। ਸਾਡਾ ਪੰਜਾਬੀ ਸਿਨੇਮਾ ਬਹੁਤ ਅੱਗੇ ਜਾ ਰਿਹਾ ਅਤੇ ਹਾਲੇ ਹੋਰ ਅੱਗੇ ਜਾਣਾ ਹੈ, ਅਤੇ ਇਸ ਚੀਜ਼ ਦੇ ਵਿੱਚ ਮੈਨੂੰ ਲੱਗਦਾ ਹਰ ਆਰਟਿਸਟ ਦਾ, ਹਰ ਕਿਸੇ ਦਾ ਯੋਗਦਾਨ ਭਰਪੂਰ ਹੈ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵਧੀਆ ਹੋਰ ਫਿਲਮਾਂ ਦੇ ਨਾਲ I think ਹੋਰ ਅੱਗੇ ਲੈ ਕੇ ਜਾਵਾਂਗੇ ਇੰਡਸਟਰੀ ਨੂੰ।
ਹਾਂ।
Thank.